ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਨਾਗਾਲੈਂਡ ਸਟੇਟ ਡੀਅਰ 500 ਬੰਪਰ ਬਾਰੇ। ਕੱਲ੍ਹ 19 ਤਰੀਕ ਨੂੰ ਰੱਥ ਬੰਪਰ ਦਾ ਰਿਜ਼ਲਟ ਨਿਕਲਣ ਜਾ ਰਿਹਾ, ਰਾਤ 8 ਵਜੇ ਡਰਾਅ ਨਿਕਲਣਾ ਤੇ ਰਿਜ਼ਲਟ ਵੀ ਤੁਹਾਨੂੰ ਅਸੀਂ ਦੱਸ ਦੇਣਾ, ਇਸ ਕਰਕੇ ਪੇਜ ਨੂੰ ਫੋਲੋ ਕਰ ਲਓ। ਤੇ ਪਹਿਲਾ ਪ੍ਰਾਈਜ਼ 3 ਕਰੋੜ ਦਾ ਕਿੱਥੇ ਲੱਗਾ, ਉਹ ਵੀ ਤੁਹਾਨੂੰ ਦੱਸਾਂਗੇ ਆਪਾਂ, ਤੇ ਬਾਕੀ ਪੂਰਾ ਰਿਜ਼ਲਟ ਵੀ ਆਪਾਂ ਤੁਹਾਨੂੰ ਦੱਸਾਂਗੇ। ਤੇ ਜਿਹੜਾ ਪਹਿਲਾ ਪ੍ਰਾਈਜ਼ 3 ਕਰੋੜ ਦਾ ਜਿਹੜਾ ਮੇਨ ਆ, ਜਿਹੜਾ ਗਰੰਟਡ ਆ, ਉਹਦੇ ਬਾਰੇ ਵੀ ਦੱਸਾਂਗੇ ਤੁਹਾਨੂੰ ਕਿੱਥੇ ਪ੍ਰਾਈਜ਼ ਲੱਗਾ ਪਹਿਲਾਂ। ਤੇ 500 ਰੁਪਏ ਦੀ ਇੱਕ ਟਿਕਟ ਆ ਇਹ, ਤੇ ਕੱਲ੍ਹ ਨੂੰ ਰਾਤ ਨੂੰ 8 ਵਜੇ ਡਰਾਅ ਨਿਕਲਣਾ। ਸਭ ਤੋਂ ਪਹਿਲਾਂ ਆਪਾਂ ਸਕੀਮ ਸਮਝ ਲਓ ਵਿੱਚ ਕਿਹੜੀ ਕਿਹੜੀ ਸਕੀਮ ਆ ਤੇ ਕਿੰਨੇ ਪ੍ਰਾਈਜ਼ ਆ। ਪਹਿਲਾ ਪ੍ਰਾਈਜ਼ 3 ਕਰੋੜ ਦਾ ਗਰੰਟੀ ਟੂ ਪਬਲਿਕ ਆ, ਦੂਸਰਾ 10 ਲੱਖ ਦੇ ਪੰਜ ਆ, ਤੀਸਰਾ 5 ਲੱਖ ਦੇ ਪੰਜ ਆ, ਚੌਥਾ ਇਨਾਮ ਹੋਣਾ ਜੀ 9000 ਦਾ ਵੀ 500 ਪ੍ਰਾਈਜ਼ ਆ, ਤੇ ਪੰਜਵਾਂ ਇਨਾਮ ਜਿਹੜਾ ਹੈ 7000 ਦਾ, ਉਹ ਵੀ 500 ਪ੍ਰਾਈਜ਼ ਆ, ਤੇ ਛੇਵਾਂ ਇਨਾਮ ਹੈਗਾ ਜੀ 3000 ਦਾ, ਉਹ ਵੀ 500 ਪ੍ਰਾਈਜ਼ ਆ। ਐਂਡ ਵਾਲਾ ਪ੍ਰਾਈਜ਼ ਜਿਹੜਾ 1000 ਦਾ, ਉਹ 20,000 ਪ੍ਰਾਈਜ਼ ਕੱਢੇ ਜਾਣੇ ਆ। ਟੋਟਲ ਸਕੀਮ ਜਿਹੜੀ ਆ ਉਹ 5 ਲੱਖ ਦੀ ਆ। ਪਹਿਲਾ, ਦੂਜਾ, ਤੀਜਾ ਪ੍ਰਾਈਜ਼ ਇਹ ਛੇ ਅੱਖਰ ਲੋਟਰੀ ਤੇ ਤੁਸੀਂ ਮੈਚ ਕਰਨੇ ਆ। ਚੌਥਾ, ਪੰਜਵਾਂ, ਛੇਵਾਂ ਤੇ ਸੱਤਵਾਂ, ਇੱਥੇ ਤੁਸੀਂ ਲੋਟਰੀ ਦੇ ਸਿਰਫ ਚਾਰ ਨੰਬਰ ਮੈਚ ਕਰਨੇ ਆ। ਤੇ ਰਿਜ਼ਲਟ ਜਿਹੜਾ ਕੱਲ੍ਹ ਨੂੰ 8 ਵਜੇ ਨਿਕਲ ਜਾਣਾ ਹੈ, ਤੇ ਤੁਸੀਂ ਵੀ ਇਹ ਟਿਕਟ ਜ਼ਰੂਰ ਖਰੀਦਿਓ। ਤੇ 8 ਵਜੇ ਰਾਤ ਨੂੰ ਡਰਾਅ ਨਿਕਲਣਾ ਹੈ, ਠੀਕ ਹੈ ਜੀ। ਤੇ 9 ਕੁ ਵਜੇ ਰਿਜ਼ਲਟ, 8:30, 8:45 ਵਜੇ ਰਿਜ਼ਲਟ ਪਬਲਿਸ਼ ਹੋ ਜਾਂਦਾ ਹੈ। ਤੇ ਤੁਸੀਂ ਟਿਕਟ ਨੂੰ ਸੰਭਾਲ ਕੇ ਰੱਖਣਾ, ਕਿਉਂਕਿ ਜਿਹੜਾ ਪ੍ਰਾਈਜ਼ ਆ ਟਿਕਟ ਤੇ ਹੀ ਮਿਲਣਾ ਆ। ਤੇ ਬਾਕੀ ਪੇਜ ਨੂੰ ਕਰ ਲਓ ਫੋਲੋ, ਰਿਜ਼ਲਟ ਵੀ ਤੁਹਾਨੂੰ ਅਸੀਂ ਦੱਸ ਦੇਣਾ ਕੱਲ੍ਹ ਨੂੰ। ਧੰਨਵਾਦ।